ਬੜੀ ਸਿਆਸੀ ਉਥਲ ਪੁਥਲ ਆ ਜਿਹੜਾ ਉਹ ਇਸ ਵੇਲੇ ਦਿੱਲੀ ਤੇ ਪੰਜਾਬ ਦੇ ਵਿੱਚ। ਜਿਹੜੀ ਆਮ ਆਦਮੀ ਪਾਰਟੀ ਕਿਸ ਸਿਧਾਂਤਾਂ ਤੇ ਬਣ ਕੇ ਆਏ ਸੀ, ਉਹਨਾਂ ਨੇ ਗੱਲ ਲੋਕਪਾਲ ਦੀ ਕੀਤੀ ਸੀ। ਲੋਕਪਾਲ ਜਿਹੜਾ ਕਿ ਪੰਜਾਬ 'ਚ ਤਾਂ ਬਣਿਆ ਹੀ ਨਹੀਂ। ਉਹਨਾਂ ਨੇ ਇੱਕ ਕਿਤਾਬ ਸਵਰਾਜ ਦੀ ਗੱਲ ਕੀਤੀ ਸੀ, ਬੜੀਆਂ ਚੰਗੀਆਂ ਬਦਲਾਅ ਦੀ ਗੱਲ ਕੀਤੀ ਸੀ, ਇਮਾਨਦਾਰੀ ਦੀ ਗੁੜ੍ਹਤੀ ਦੇਣ ਦੀ ਗੱਲ ਕੀਤੀ ਸੀ। ਕਿਹਨਾਂ ਨੇ? ਕੇਜਰੀਵਾਲ ਸਾਹਿਬ ਨੇ। ਜਿਵੇਂ ਕਹਿੰਦੇ ਆ ਨਾ, ਬਾਰੋ ਬਾਰੀ ਆਪਣੋ ਆਪਣੀ, ਇਹ ਬਾਰੀ ਆ। ਤੁਸੀਂ ਉਸ ਵੇਲੇ ਭੁੱਲ ਗਏ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਪੰਜਾਬ 'ਚ ਤੁਸੀਂ ਆ ਬੋਰਡ ਲੱਗੇ ਦੇਖੇ ਹਰ ਕੋਨੇ-ਕੋਨੇ ਤੇ, ਇਹਦੇ ਮੈਂ ਨੰਬਰ ਬਦਲ ਦਵਾਂ ਪਹਿਲਾਂ। ਆ ਤੁਸੀਂ ਸਾਰੇ ਪੰਜਾਬ ਦੇ ਵਿੱਚ ਪੰਜਾਬ ਕਰੋੜਾਂ ਰੁਪਏ ਦਾ ਭਰਿਆ ਵੀ ਅਸੀਂ ਕਰਪਸ਼ਨ ਫ੍ਰੀ ਕਰਨ ਲਈ 300 ਬੰਦਾ, ਤੁਸੀਂ ਸਾਰੇ ਪੰਜਾਬ 'ਚ ਆ ਬੋਰਡ ਦੇਖਿਆ ਹੁਣ 300 ਬੰਦੇ ਅਸੀਂ ਫੜੇ। ਤੇ ਇਹਨੂੰ ਮੈਂ ਠੀਕ ਕਰ ਦਵਾਂ ਤੇ ਇਹਨਾਂ ਨੂੰ ਇਹ ਕਵਾਂ ਵੀ ਜਿਹੜੇ ਆਪਣੇ ਬੋਰਡ ਨੇ ਉਹਨਾਂ ਦੇ ਅੱਗੇ 301, ਇਹਨੂੰ ਕੱਟ ਕੇ 300 ਨੂੰ 301 ਕਰ ਦੇਣ। ਇਹ 301 ਕੇਜਰੀਵਾਲ ਸਾਹਿਬ ਦਾ, 301 ਕੇਜਰੀਵਾਲ ਸਾਹਿਬ ਇਹਦੇ ਵਿੱਚ ਸ਼ਾਮਲ ਹੋ ਗਏ। ਹੁਣ ਇਹ ਲਾ ਦਿਓ ਬੋਰਡ, ਹੁਣ ਕੰਜੂਸੀ ਨਾ ਕਰ ਜਿਓ ਪੈਸੇ ਦੀ, ਕਿਉਂਕਿ ਇਹ ਸ਼ਰਾਬ ਦੇ ਘੁਟਾਲੇ 'ਚ ਗਏ ਨੇ, ਲਿਕਰ 'ਚ ਗਏ ਆ। ਹੁਣ ਉਦੋਂ ਬਾਅਦ ਇਹ 301 ਦਾ 302 ਬਣਨਾ ਹੈ। ਆ 302 ਨੰਬਰ ਵੀ ਬੜਾ ਹੈ, 302 ਵਧੀਆ। ਇਹ 302 ਕਿਹਦਾ ਬਣਨਾ ਹੈ? ਕਿਉਂਕਿ bhagwant mann ਸਾਹਿਬ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਤੇ ਨਾਲ ਉਹਨਾਂ ਦੇ ਫਾਈਨਾਂਸ ਮਿਨਿਸਟਰ ਜਿਹੜੇ ਨੇ, ਜਿਨ੍ਹਾਂ ਕੋਲ ਐਕਸਾਈਜ਼ ਮਹਿਕਮਾ ਹੈ, ਜਿਨ੍ਹਾਂ ਨੇ ਪਾਲਿਸੀ ਪਾਸ ਕੀਤੀ ਹੈ ਪੰਜਾਬ 'ਚ, ਅਗਲੀ ਵਾਰੀ ਇਹਨਾਂ ਦੀ ਆਉਣੀ ਆ। ਇਸ ਕਰਕੇ bhagwant mann ਸਾਹਿਬ ਤੁਸੀਂ ਬੜੇ ਖੁਸ਼ ਹੁੰਦੇ ਸੀ, ਬੜੇ ਚਾਅ ਮਨਾਉਂਦੇ ਸੀ ਵੀ ਫਲਾਨਾ ਸਿੱਟਤਾ ਮੈਂ ਜੇਲ੍ਹ 'ਚ, ਫਲਾਨਾ ਸਿੱਟਤਾ ਮੈਂ ਜੇਲ੍ਹ 'ਚ, ਫਲਾਨੇ ਇੰਨੇ ਮੰਤਰੀ ਜੇਲ੍ਹ 'ਚ ਮੈਂ ਸਿੱਟ ਤੇ ਕਾਂਗਰਸ ਦੇ, ਇੰਨੇ ਐਮਐਲਏ ਸਿੱਟ ਤੇ। ਮੈਂ ਉਸ ਛੋਟੇ ਪੱਧਰ ਤੇ ਜਾਣਾ ਨਹੀਂ ਚਾਹੁੰਦਾ। ਅਸੀਂ ਤਾਂ ਲੋਕਾਂ ਖਾਤਰ ਆਵਾਜ਼ ਉਠਾਈ ਸੀ, ਤੁਸੀਂ ਸਾਨੂੰ ਨਾਭਾ ਜੇਲ੍ਹ 'ਚ ਭੇਜਿਆ। ਇਸ ਕਰਕੇ ਸਾਡਾ ਵੀ ਰੱਬ ਆ, ਉਹ ਸਭ ਦੀ ਸੁਣਦਾ। ਹਜੇ ਤਾਂ ਦਿਨ ਹੀ ਕੁਛ ਨਹੀਂ ਪਏ ਸੀ।
ਅਸੀਂ ਤਾਂ ਗਏ, ਤੁਸੀਂ ਕਿਵੇਂ ਤਰੀਕਾਂ ਤੋਂ ਭੱਜੇ ਜਾ ਜਾ, ਕਿਵੇਂ ਤੁਸੀਂ ਲੁਕੇ ਜਾ ਜਾ। ਪਰ ਨਹੀਂ, ਲੁਕ ਨਹੀਂ ਹੁੰਦਾ। ਮੈਂ ਅੱਜ ਪੜ੍ਹ ਰਿਹਾ ਸੀ ਕਿੰਨੀਆਂ ਤਰੀਕਾਂ ਏ ਜਿਹੜੀਆਂ ਤੁਹਾਡੀਆਂ ਜਿਹੜੀਆਂ ਏ ਉਹ ਪਈਆਂ, ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਇੱਕ ਬਹੁਤ ਵੱਡਾ ਮੀਡੀਆ ਤੇ ਪਤਾ ਲੱਗਿਆ ਵੀ ਕਿਸ ਤਰੀਕੇ ਦੀ ਜ਼ਿੰਦਗੀ ਕੇਜਰੀਵਾਲ ਸਾਹਿਬ ਜਿਉਣੀ ਪਸੰਦ ਕਰਦੇ ਆ, ਕਿਸ ਤਰੀਕਾ ਦਾ ਮਹਿਲ ਉਹਨਾਂ ਨੇ ਉੱਥੇ ਉਸਾਰਿਆ ਤੇ ਉਹ ਪੈਸੇ ਕਿੱਥੋਂ ਲੁੱਟੇ ਗਏ Punjab 'ਚ। Punjab ਦੇ ਲਿਕਰ ਪਾਲਿਸੀ ਤੋਂ ਇਸੇ ਤਰੀਕੇ ਨਾਲ 5000 ਕਰੋੜ ਰੁਪਈਆ ਲੁੱਟਿਆ। ਸੇਮ ਪਾਲਿਸੀ ਉਰੇ ਲੈ ਕੇ ਆਏ। ਰੇਤੇ ਦਾ ਪੈਸਾ, ਰੀਅਲ ਸਟੇਟ ਉਰੇ ਵੱਡੇ ਤੋਂ ਵੱਡੇ ਕੋਲੋਨਾਈਜ਼ਰ ਨੇ ਜਿਹੜੇ, ਉਹਨਾਂ ਤੋਂ ਪੈਸਾ ਲੁੱਟਿਆ। ਤੇ ਅੱਜ ਇੱਕ ਗੱਲ ਮੈਂ ਨਾਲ, ਪੈਸਾ ਤਾਂ ਲੁੱਟ ਕੇ ਲੈ ਗਏ, ਪਰ ਹੁਣ ਜੇਲ੍ਹਾਂ ਵੀ ਇਹਨਾਂ ਨੂੰ ਦੇਖਣੀਆਂ ਚ ਪੈਣੀਆਂ। ਹੁਣ ਉਹ ਮਹਿਲਾਂ 'ਚ ਰਹਿਣ ਵਾਲੀਆਂ ਆਦਤਾਂ ਤਬਦੀਲ ਕਰਨੀਆਂ ਪੈਣਗੀਆਂ। ਜੇਲ੍ਹ 'ਚ ਰਹਿ ਕੇ ਗਿੱਝਣਾ ਆਦਤ ਪਾਉਣੀ ਪਊਗੀ ਵੀ ਜੇਲ੍ਹ 'ਚ ਕਿਵੇਂ ਰਹਿਣਾ। ਤੇ ਦੂਜਾ ਜਿਹੜਾ ਬੇਟਾ ਬਣਿਆ ਹੋਇਆ ਸੀ, ਜਿਹੜਾ ਅੱਜ ਗੱਲ ਹੋ ਰਹੀ ਆ, ਜਿਹੜਾ ਇਹਨਾਂ ਦਾ ਪੁੱਤ ਬਣਿਆ ਸੀ ਰਾਘਵ ਚੱਢਾ, ਤੇ ਸਾਰੇ ਮੈਂਬਰ ਪਾਰਲੀਮੈਂਟ ਅੱਜ ਜਿੰਨੇ ਇਹਨਾਂ ਦੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਬਣੇ ਆ, ਬੋਲਿਆ ਚੀਂ ਨਹੀਂ ਕਿਸੇ ਨੇ ਕੀਤੀ, ਕਿਉਂਕਿ ਸਾਰੇ ਬੜੇ ਤੋਂ ਬੜੇ ਕਾਰੋਬਾਰੀ, ਇੰਡਸਟਰੀਲਿਸਟ, ਸਭ ਦੀ ਜਨਮ ਕੁੰਡਲੀ ਬੀਜੇਪੀ ਕੋਲ ਵੀ ਕੀ ਕੀ ਕਰਦੇ ਆ। ਤੇ ਰਾਘਵ ਚੱਢਾ ਉਹ ਪਹਿਲਾਂ ਹੀ ਡੀਲ ਕਰਕੇ ਬੀਜੇਪੀ ਵਾਲਿਆਂ ਨਾਲ ਸੈਟਿੰਗ ਕਰਕੇ, ਨਹੀਂ ਤਾਂ ਉਹਦੇ ਉੱਤੇ ਜਲ ਬੋਰਡ ਦਾ ਐਡਾ ਵੱਡਾ ਸਕੈਂਡਲ ਚੱਲ ਰਿਹਾ, ਉਹ ਕਿਵੇਂ ਭੱਜ ਸਕਦਾ ਸੀ? ਤੇ ਝੂਠ ਬੋਲ ਰਿਹਾ। ਕੱਲ ਉਹਨੇ ਆਪਣੇ Facebook ਤੇ ਪਹਿਲਾਂ ਇੱਕ ਦਿਨ ਪਹਿਲਾਂ ਪਾਤੀ ਮੈਂ ਅੱਖਾਂ ਦਾ ਇਲਾਜ ਕਰਾ ਰਿਹਾ, ਤੇ ਕੱਲ ਉੱਥੇ ਦੋ ਮੈਂਬਰ ਪਾਰਲੀਮੈਂਟ, ਐਡਾ ਬੱਚਾ ਏ, ਆਪਰੇਸ਼ਨ ਕਹਿ ਕੇ ਕੱਲ ਉੱਥੇ ਮੈਂਬਰ ਪਾਰਲੀਮੈਂਟ ਦੋਵਾਂ ਦਾ ਕਾਰਡ ਪਾਇਆ ਏ ਵੀ ਮੈਂ ਦੇਖੋ ਜੀ ਮੈਂ ਵਿਜ਼ਿਟ ਕੀਤਾ ਏ ਪਾਰਲੀਮੈਂਟ, ਬ੍ਰਿਟਿਸ਼ ਪਾਰਲੀਮੈਂਟ 'ਚ ਅੰਦਰ ਜਾ ਕੇ ਮੈਂ ਪ੍ਰਾਈਮ ਮਿਨਿਸਟਰ ਦੇ ਜਦੋਂ ਕੁਐਸਚਨ ਆਰ ਸੀ ਉਹ ਮੈਂ ਦੇਖਿਆ ਏ, ਮੈਂ ਬੜਾ ਖੁਸ਼ ਹਾਂ, ਤੇ ਉਹ ਆਪਣੀ ਪਿਕਚਰ ਸ਼ੇਅਰ ਕੀਤੀ ਆ। ਐਂ ਹੀ ਹੁੰਦਾ ਏ, ਬੜੇ ਬੜੇ ਛੱਡ ਜਾਂਦੇ ਆ। ਅੱਜ ਕੇਜਰੀਵਾਲ ਸਾਹਿਬ ਲੱਗਿਆ ਨਾ ਪਤਾ, ਅੱਜ ਪੁੱਤ ਵੀ ਛੱਡ ਗਿਆ ਤੁਹਾਡਾ ਸੋ ਕਾਲਡ। ਅੱਜ ਬਾਕੀ ਵਰਕਰ ਨੇ ਜਿਹੜੇ, ਉਹ ਤਾਂ ਵਿਚਾਰੇ ਸੜਕਾਂ ਤੇ ਅੱਜ ਫਿਰ ਵੀ ਦਿਖ ਰਹੇ ਆ ਦਿੱਲੀ 'ਚ, ਪਰ ਜਿਹੜੇ ਪੁੱਤ ਬਣੇ ਸੀ ਸਭ ਤੋਂ ਪਹਿਲਾਂ ਹੀ ਉਹਨਾਂ ਨੂੰ ਪਤਾ ਸੀ, ਕਿਉਂਕਿ ਸੈਟਿੰਗ ਸੀ। ਉਹ ਪਹਿਲਾਂ ਹੀ ਮਹੀਨਾ ਹੈ ਜਿਹੜਾ ਮੈਂ ਤੁਹਾਨੂੰ ਪਹਿਲੇ ਦਿਨ ਕਹਿ ਤਾ ਸੀ ਵੀ ਭੱਜ ਗਿਆ, ਪੈਸੇ ਲੈ ਕੇ ਪੜੰਤਰ ਹੋ ਗਿਆ, ਪਰ ਕਿੰਨੇ ਦਿਨ ਉਹ ਵੀ ਪਿੱਛਾ ਕਰਾਂਗੇ। ਤੇ ਜਿਹੜੇ ਉਰੇ Punjab ਵਾਲਿਆਂ ਨੇ, ਅਸੀਂ ਤਾਂ ਲੋਕਾਂ ਦੇ ਖਾਤਰ ਜੇਲ੍ਹ ਭੇਜੀ ਸੀ ਨਾ, ਹੁਣ ਤਿਆਰੀ ਕਰ ਲਓ, ਪੁੱਠਾ ਚੱਕਰ ਸ਼ੁਰੂ ਹੋ ਗਿਆ, ਘੜੀ ਐ ਚੱਲਦੀ ਜਾਂਦੀ। ਇਹ ਪਾਪ ਦਾ ਘੜਾ ਭਰ ਗਿਆ। ਤੇ ਹੁਣ Punjab ਵਾਲਿਓ, ਜਿਵੇਂ ਮੈਂ ਦੱਸਿਆ 302 ਨੰਬਰ ਤੁਹਾਡਾ ਏ, ਤੁਸੀਂ ਸਾਰੀ ਕੈਬਨਿਟ ਆਪਣੀ ਆਪਣੀ ਤਿਆਰੀ ਕਰੋ। ਤੇ bhagwant mann ਸਾਹਿਬ ਤਾਂ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਕਿੱਥੇ ਨੇ, ਦਿਖੇ ਹੀ ਨਹੀਂ। ਜਿਹੜੇ ਕੇਜਰੀਵਾਲ ਸਾਹਿਬ ਕੇਜਰੀਵਾਲ ਸਾਹਿਬ ਕਰਦੇ ਸੀ, ਇਹ ਤਾਂ ਪਤਾ ਹੀ ਆ, ਇਹ ਤਾਂ ਪਤਾ ਹੀ ਆ, ਜਦੋਂ ਮਾੜਾ ਟਾਈਮ ਆਉਂਦਾ ਫਿਰ ਕੋਈ ਨਹੀਂ ਨਾਲ ਰਹਿੰਦਾ। ਇਹ ਸ਼ੁਰੂਆਤ ਹੋ ਗਈ ਆ। ਮੈਂ ਇਹ ਕੋਈ ਖੁਸ਼ੀ ਨਹੀਂ ਮਨਾਉਂਦਾ, ਅਸੀਂ ਸਭ ਮਾੜੇ ਚੰਗੇ ਸਮੇਂ ਦੇਖੇ ਆ, ਪਰ ਤੁਹਾਨੂੰ ਬੜਾ ਸਮਝਾਉਂਦੇ ਸੀ, ਤੁਹਾਨੂੰ ਬੜਾ ਸਮਝਾਉਂਦੇ ਸੀ ਵੀ ਸਮਝ ਜੋ, ਸਮਝ ਜੋ। ਲੋਕਾਂ ਨੇ ਯਾਰ ਇੱਕ ਬਦਲਾਅ ਕੀਤਾ ਏ, ਲੋਕਾਂ ਨੇ ਬੜੀ ਚਾਅ ਨਾਲ ਤੁਹਾਨੂੰ ਬਣਾਇਆ ਏ। ਤੁਸੀਂ ਵੀ ਇੱਕ ਨੰਬਰ ਦੇ, ਪਹਿਲਾਂ ਤੁਸੀਂ ਪੋਲੀਟੀਕਲ ਬੰਦਿਆਂ ਨੂੰ ਦੇਖਦੇ ਸੀ ਵੀ ਕੋਈ ਜੇਲ੍ਹ ਚਲਾ ਗਿਆ ਕਰਪਸ਼ਨ 'ਚ, ਪਰ ਜਿਹੜਾ ਬੰਦਾ ਇਸ ਗੱਲ ਤੇ ਪਾਰਟੀ ਜਿਹਨੇ ਬਣਾਈ ਹੋਵੇ, ਅੱਜ ਜਦੋਂ ਉਹਨੂੰ ਦੇਖ ਰਿਹਾ ਵੀ ਉਹ ਈਡੀ ਤੋਂ ਕਿਵੇਂ ਭੱਜਦਾ ਰਿਹਾ, ਕਿਵੇਂ ਮੂੰਹ ਲੁਕੋ ਕੇ ਭੱਜਦਾ ਰਿਹਾ ਤੇ ਰਾਤ ਦੇ ਹਨੇਰੇ 'ਚ ਕੱਲ ਜੇਲ੍ਹ ਜਾਣਾ ਪਿਆ ਤੇ ਫਿਰ ਐਂ ਬੈਠੇ ਸੀ ਹੱਥ ਜੋੜੀ। ਚਲੋ ਫਿਰ ਵੀ ਅਸੀਂ ਤਾਂ ਕਹਿੰਦੇ ਹਾਂ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਨੂੰ ਪਿੱਛੋਂ ਸਿਹਤ ਦੇਵੇ, ਹੁਣ ਇਹ ਤਾਕਤ ਵੀ ਦੇਵੇ ਇਹਨਾਂ ਨੂੰ ਵੀ ਇਹ ਸਹਿ ਸਕਣ ਜੇਲ੍ਹ 'ਚ, ਇਹਨਾਂ ਨੂੰ ਹਿੰਮਤ ਮਿਲੇ। ਪਰ ਲੋਕਾਂ ਦਾ ਜੋ ਵਿਸ਼ਵਾਸ ਤੁਹਾਡੇ ਤੇ ਸੀ, ਉਹ ਲੋਕਾਂ ਨੂੰ ਤੁਸੀਂ ਵਰਤਿਆ, ਉਹ ਲੋਕਾਂ ਦਾ ਤੁਸੀਂ ਵਿਸ਼ਵਾਸ ਵਰਤਿਆ ਤੁਸੀਂ। ਮੈਂ ਸਮਝਦਾ ਲੋਕ ਤੁਹਾਨੂੰ ਹੁਣ ਮਾਫ ਨਹੀਂ ਕਰਨਗੇ। ਹੁਣ ਡਰਾਮਾ ਬੰਦ ਕਰੋ। ਜਿਹੜੇ ਮੰਤਰੀ ਇੱਥੋਂ ਜਾ ਕੇ ਦਿਖਾ ਰਹੇ ਆ ਜੇਲ੍ਹਾਂ 'ਚ ਵੀ ਹਜੇ ਵੀ ਨੇੜੇ ਲੱਗ ਜਾਈਏ, ਹਜੇ ਵੀ ਨੇੜੇ ਲੱਗ ਜਾਈਏ, ਗੱਡੀਆਂ ਭਜਾ ਰਹੇ ਆ ਦਿੱਲੀ ਵੱਲ ਨੂੰ। ਤੁਸੀਂ ਤਾਂ ਕਹਿੰਦੇ ਦਿੱਲੀ ਨਾਲ ਸਾਡੀ ਕੋਈ ਸਿਆਸਤ ਨਹੀਂ ਚੱਲਣੀ, ਹੁਣ ਦਿੱਲੀ ਤੁਸੀਂ ਕੀ ਕਰ ਰਹੇ ਹੋ? ਪਰ ਜਿਹੜੀ ਗੱਲ ਸੀ ਉਹ ਸਾਰੀ ਨੰਗੀ ਹੋ ਗਈ। ਹਜੇ ਦਿੱਲੀ 'ਚ ਤਾਂ ਤੁਹਾਡੇ ਕੰਟਰੋਲ ਸੀ ਸੈਂਟਰ ਗਵਰਨਮੈਂਟ ਦਾ, ਤੁਸੀਂ ਘੱਟ ਲੁੱਟ ਮਚਾਈ ਸੀ, ਪਰ ਜੋ ਪੰਜਾਬ 'ਚ ਤੁਸੀਂ 2 ਸਾਲ 'ਚ ਲੁੱਟ ਮਚਾਈ ਆ, ਤੁਸੀਂ ਇਸ ਤਰੀਕੇ ਨਾਲ, ਤੁਸੀਂ ਤਾਂ ਇੱਕ ਮਾਡਲ ਦਿੰਦੇ ਸੀ ਉੱਥੇ ਬੈਠ ਕੇ, ਉਰੇ ਇੱਕ ਇੱਕ ਆਫੀਸਰ ਤੁਹਾਡੇ ਇਸ਼ਾਰੇ ਤੇ ਲੱਗਦਾ ਸੀ। ਤੁਸੀਂ ਇੱਕ ਮਾਡਲ ਦੇਣਾ ਚਾਹੁੰਦੇ ਸੀ ਪੰਜਾਬ 'ਚ, ਕੇਜਰੀਵਾਲ ਮਾਡਲ, ਵੀ ਮੈਂ ਉੱਥੇ ਤਾਂ ਮੇਰੀ ਸਰਕਾਰ ਨਹੀਂ ਗੀ, ਪੂਰੀ ਪੰਜਾਬ 'ਚ ਮੈਂ, ਤੇ ਉਰੇ ਦੇਖੋ ਕਿਸ ਤਰੀਕੇ ਨਾਲ ਲੁੱਟ ਮੱਚ ਰਹੀ ਆ, ਤੇ ਸਰਗਨਾ ਤੁਸੀਂ ਹੋ ਉਹਦੇ। ਤੇ bhagwant mann ਸਾਹਿਬ, ਤੁਸੀਂ ਇਹਨਾਂ ਮਗਰ ਲੱਗ ਕੇ ਪੰਜਾਬ ਨੂੰ ਲੁਟਾਤਾ, ਪੰਜਾਬ ਇਹਨਾਂ ਦੇ ਹਵਾਲੇ ਕਰਤਾ ਵੀ ਲੁੱਟੋ। ਪੱਟੀ ਬੰਨ੍ਹ ਕੇ ਨਹੀਂ ਸਰਦਾ, ਤੁਸੀਂ ਪੱਟੀ ਬੰਨ੍ਹ ਲਈ ਆਪਣੀ ਅੱਖ ਤੇ, ਉਨੇ ਹੀ ਹਿੱਸੇਦਾਰ ਮੰਨੇ ਜਾਓਗੇ, ਉਨੇ ਹੀ ਹਿੱਸੇਦਾਰ ਮੰਨੇ ਜਾਓਗੇ ਜਿੰਨੇ ਕੇਜਰੀਵਾਲ ਹੋਣੀ ਆ। ਉਹ ਤਾਂ ਬਾਹਰਲੇ ਸੀ, ਲੈ ਗਏ ਲੁੱਟ ਕੇ, ਤੁਸੀਂ ਤਾਂ ਪੰਜਾਬ ਦੇ ਸੀ।
ਤੁਸੀਂ ਕਿਉਂ ਭਾਗੀਦਾਰੀ ਬਣੇ? ਇਹਦਾ ਸਵਾਲ ਹੁਣ ਸ਼ੁਰੂਆਤ ਕੱਲ੍ਹ ਤੋਂ ਹੋ ਗਈ ਆ ਤੇ ਹੁਣ ਇਹ ਪੂਰੀ ਕਿਤਾਬ ਤੁਹਾਡੇ ਤੇ ਲਿਖੀ ਜਾਊਗੀ ਵੀ ਕਿਵੇਂ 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 ਤੁਸੀਂ ਇਸ ਪੰਜਾਬ ਨੂੰ ਬਰਬਾਦ ਕੀਤਾ ਕੇਜਰੀਵਾਲ ਮਗਰ। ਤੇ ਕੇਜਰੀਵਾਲ ਸਾਹਿਬ, ਤੁਸੀਂ ਵੀ ਕਿਤਾਬਾਂ ਜਿਹੜੀਆਂ ਲਿਖਣੀਆਂ ਜੇਲ੍ਹਾਂ 'ਚ ਸ਼ੁਰੂ ਕਰ ਦਿਓ, ਕੀ ਸੱਚ ਉਹ ਲਿਖਣਾ ਸ਼ੁਰੂ ਕਰੋ। ਧੰਨਵਾਦ।